ਇੱਕ ਬਿਆਨ ਦਿਖਾ ਦਿਓ ਜੀ ਵੀ ਹਾਂ ਯਾਰ, ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਕੱਲੇ ਹਾਈਵੇ ਰੋਕਣੇ? ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਲੋਕਾਂ ਨੂੰ ਪਤਾ ਲੱਗ ਜਾਊ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਸੋ ਆਹ ਗੱਲ ਤਾਂ ਘੱਟੋ ਘੱਟ ਉੱਭਰਨੀ ਚਾਹੀਦੀ ਹੈ। ਕੋਈ ਇੱਕ ਬਿਆਨ ਹੀ ਚਲੋ ਆ ਜੇ ਹੱਕ 'ਚ ਨੋ।
ਇੱਕ ਵੱਡੀ ਖਬਰ ਸੁਣਾਉਣੇ ਆ, ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ, ਕਿਉਂਕਿ ਇਹਦੇ ਵਿੱਚ ਕਹਿੰਦੇ ਹੁੰਦੇ ਆ ਨਾ ਕਿ ਬੰਦਾ ਮਾਣ ਨਾ ਕਰੇ ਕਦੇ ਅਹੁਦਿਆਂ ਦਾ, ਕਦੇ ਮੰਤਰੀਆਂ ਦਾ, ਕਦੇ ਸੰਤਰੀਆਂ ਦਾ। ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ, ਟਾਈਮ ਆ। ਪਰ ਕਹਿੰਦੇ ਹੁੰਦੇ ਆ ਕਿ ਕਈ ਵਾਰੀ ਆਪਾਂ ਗਰੀਬ ਨੂੰ ਟਾਲ ਜਾਂਦੇ ਆ ਕਿ ਪਤਾ ਨਹੀਂ ਸਾਨੂੰ ਇਹਦੇ ਤੱਕ ਲੋੜ ਨਹੀਂ ਪੈਣੀ, ਪਰ ਸਾਨੂੰ ਸਭ ਤੋਂ ਪਹਿਲਾਂ ਗਰੀਬ ਤੱਕ ਲੋੜ ਪੈਂਦੀ ਆ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾਂਦਾ ਕਿ ਕਈ ਵਾਰੀ ਤਾਂ ਸਾਨੂੰ ਕੱਖਾਂ ਤੱਕ ਵੀ ਲੋੜ ਪੈ ਜਾਂਦੀ ਆ। ਜਿਨ੍ਹਾਂ ਨੂੰ ਅਸੀਂ ਐਂ ਸਮਝਦੇ ਆ ਕਿ ਇਹਨਾਂ ਦੀ ਸਾਨੂੰ ਕਦੇ ਲੋੜ ਹੀ ਨਹੀਂ ਪੈਣੀ, ਸਾਨੂੰ ਲੋੜ ਭਰਾਵੋ ਉਹਨਾਂ ਤੱਕ ਵੀ ਪੈਂਦੀ ਆ। ਪਰ ਇਹ ਆਪਣਾ ਗਰੂਰ, ਆਪਣਾ ਹੰਕਾਰ ਇੱਕ ਪਾਸੇ ਰੱਖ ਕੇ ਜਿਹੜਾ ਇਹ ਸੋਚਿਆ ਕਰੋ ਤੇ ਵਿਚਰਿਆ ਕਰੋ। ਗੱਲ ਕਰਨ ਲੱਗਿਆ ਅੱਜ ਮੈਂ ਕਿਸਾਨਾਂ ਤੇ ਭਗਵੰਤ ਮਾਨ ਦੀ ਵੀਡੀਓ ਤੁਸੀਂ ਸੁਣ ਕੇ ਹਟਿਓ ਭਗਵੰਤ ਮਾਨ ਦੀ। ਭਗਵੰਤ ਮਾਨ ਨੇ ਕਿਸਾਨਾਂ ਨੂੰ ਕੀ ਕਿਹਾ ਹੈਗਾ? ਕਿਸਾਨਾਂ ਬਾਰੇ ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਇੱਕ ਜਥੇਬੰਦੀ ਦਾ ਬਿਆਨ ਸੁਣਿਆ ਕੋਈ ਕਿ ਪਾਣੀਆਂ ਦੇ ਮੁੱਦੇ ਉੱਤੇ ਕਿਸੇ ਕਿਸਾਨ ਨੇ ਕੋਈ ਬਿਆਨ ਦਿੱਤਾ ਹੋਵੇ? ਤੇ ਕਹਿੰਦਾ ਸਾਨੂੰ ਉਹਨਾਂ ਦੀ ਲੋੜ ਵੀ ਨਹੀਂ। ਤੇ ਇੱਕ ਪਾਸੇ ਤਾਂ ਕਹਿੰਦਾ ਕਿ ਬਿਆਨ ਦਿੱਤਾ ਹੋਵੇ, ਇੱਕ ਪਾਸੇ ਕਿਸਾਨ ਕਹਿੰਦੇ ਇੱਥੇ ਆਏ ਹੋਣ ਪਾਣੀਆਂ ਦੇ ਮੁੱਦੇ ਉੱਤੇ, ਇੱਕ ਪਾਸੇ ਕਹਿ ਰਿਹਾ ਸਾਨੂੰ ਉਹਨਾਂ ਦੀ ਲੋੜ ਨਹੀਂ, ਕਿਉਂਕਿ ਕਹਿੰਦਾ ਉਹ ਏਸੀਆਂ ਵਾਲੇ ਟਰੈਕਟਰਾਂ ਟਰਾਲੀਆਂ ਦੇ ਵਿੱਚ ਰਹਿਣ ਵਾਲੇ ਆ, ਕਹਿੰਦਾ ਅਸੀਂ ਏਸੀਆਂ ਤੋਂ ਜਿਹੜਾ ਪਰੇ ਆ। ਜਾਣੀ ਕਿ ਇੱਕ ਹਾਸੋਹੀਣੀ ਗੱਲ ਵੀ ਆ ਜੇ ਆਪਾਂ ਇਹਨੂੰ ਅਸਲ ਦੇ ਵਿੱਚ ਸੋਚੀਏ। ਭਾਈ ਤੂੰ ਆ ਸੂਬੇ ਦਾ ਮੁੱਖ ਮੰਤਰੀ, ਕਿਸਾਨ ਦਿਨ ਰਾਤ ਖੇਤਾਂ ਦੇ ਵਿੱਚ ਮਰਦੇ ਆ, ਸੱਪਾਂ ਦੀਆਂ ਜਿਹੜੀਆਂ ਸਿਰੀਆਂ ਨੇ ਉਹ ਮਿੱਧਦੇ ਆ। ਕਈ ਕਿਸਾਨਾਂ ਦੇ ਜਿਹੜੇ ਕਿ ਅਜਿਹੀਆਂ ਚੀਜ਼ਾਂ ਕਰਕੇ, ਜ਼ਹਿਰੀਲੀਆਂ ਚੀਜ਼ਾਂ ਲੜਨ ਕਰਕੇ ਜਾਂ ਚੜ੍ਹਨ ਕਰਕੇ ਕਈਆਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ, ਬਹੁਤ ਕਿਸਾਨਾਂ ਦੀਆਂ। ਕਿਸਾਨ ਦਿਨ ਰਾਤ, ਕਿਸਾਨਾਂ ਨੂੰ ਪੁੱਛ ਕੇ ਦੇਖੋ, ਪਹਿਲਾਂ ਉਹ ਫਸਲ ਨੂੰ ਉਗਾਉਂਦਾ, ਬੀਜਦਾ, ਫਿਰ ਉਹਦੇ ਤੇ ਕਦੇ ਗੜੇ ਪੈ ਜਾਂਦੇ, ਮੀਂਹ ਪੈ ਜਾਂਦਾ, ਹਨੇਰੀ ਝੱਖੜ, ਕਦੇ ਸੋਕਾ ਮਾਰ ਜਾਂਦਾ, ਕਦੇ ਪਾਣੀ ਆ ਜਾਂਦਾ।
ਉਹ ਡੁੱਬਦਾ ਡੁੱਬਦਾ ਜਿਹੜਾ ਤਾਹਾਂ ਤੱਕ ਆਉਂਦਾ ਹੈਗਾ, ਫੇਰ ਮਾਰ ਪੈ ਜਾਂਦੀ ਆ। ਫਿਰ ਮੰਡੀਆਂ ਦੇ ਵਿੱਚ ਝੋਨਾ ਜਾਂਦਾ, ਕਣਕ ਜਾਂਦੀ ਆ ਜਾਂ ਨਰਮਾ ਕਪਾਹ ਜਾਂਦਾ, ਤੇ ਉਹ ਫਿਰ ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਖਰੀਦਦੇ ਹੋ ਕਿਸਾਨ ਦੇ ਉੱਪਰੋਂ। ਕਿਸਾਨਾਂ ਦੀ ਹਾਲਤ ਅੱਜ ਇਹ ਨਾ ਹੁੰਦੀ ਜੇਕਰ ਤੁਸੀਂ ਉਹਨਾਂ ਦੀ ਫਸਲਾਂ ਦੇ ਸਹੀ ਮੁੱਲ ਦਿੰਦੇ, ਉਹਨਾਂ ਦੇ ਫਸਲਾਂ ਤੇ MSP ਦਿੰਦੇ, ਤੇ ਕਿਉਂ ਕਿਸਾਨ ਅੱਜ ਤੁਹਾਨੂੰ ਰੜਕਦੇ ਤੇ ਨਾ ਹੀ ਅੱਜ ਲੀਡਰ ਰੜਕਣੇ ਸੀ ਕਿਸਾਨਾਂ ਨੂੰ। ਹੁਣ ਕਿਸਾਨ ਕਹਿੰਦੇ ਆ, ਹੁਣ ਭਗਵੰਤ ਮਾਨ ਨੇ ਇੱਕ ਪਾਸੇ ਤਾਂ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਆ, ਇੱਕ ਪਾਸੇ ਤਾਂ ਭਗਵੰਤ ਮਾਨ ਕਿਸਾਨਾਂ ਨੂੰ ਵਾਜਾਂ ਮਾਰ ਰਹੇ ਆ ਕਿ ਤੁਸੀਂ ਬਿਆਨ ਦਿਓ, ਤੁਸੀਂ ਪਾਣੀ ਦੇ ਰਾਖੇ ਕਹਾਉਂਦੇ ਸੀ, ਤੁਸੀਂ ਕਿਉਂ ਨਹੀਂ ਆਏ? ਦੂਸਰੇ ਪਾਸੇ ਭਗਵੰਤ ਮਾਨ ਕਹਿ ਰਿਹਾ, ਉਹਨਾਂ ਦੀ ਬੇਇੱਜ਼ਤੀ ਕਰ ਰਿਹਾ ਕਿਸਾਨਾਂ ਦੀ। ਕਿਸਾਨਾਂ ਨੇ ਇਸ ਬਾਬਤ ਜਦੋਂ ਮੈਂ ਕਈ ਕਿਸਾਨਾਂ ਨੂੰ ਪੁੱਛਿਆ, ਉਹ ਕਹਿੰਦੇ ਸਾਡਾ ਇੱਕ ਸੁਨੇਹਾ ਲਾ ਦਿਓ ਜੀ, ਸਾਡੀ ਤਾਂ ਅਸੀਂ ਤਾਂ ਕਹਿੰਦੇ ਚਲੋ ਰੋਜ਼ ਹੀ ਲੜਦੇ ਭਿੜਦੇ ਰਹਿੰਦੇ ਇਹਨਾਂ ਦੇ ਨਾਲ। ਅੱਜ ਕਿਸਾਨ ਕਹਿ ਰਹੇ ਆ ਕਿ ਭਗਵੰਤ ਮਾਨ ਜੀ, ਅਸੀਂ ਉਹੀ ਕਿਸਾਨ ਆ ਜਿਹੜੀ ਤੁਹਾਡੀ ਪੁਲਿਸ ਨੇ ਤੁਹਾਡੇ ਕਹਿਣ ਉੱਤੇ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਉੱਤੇ ਜਿਹੜੀਆਂ ਕਿ ਕੁੱਟ-ਕੁੱਟ ਕੇ ਸਾਡੇ ਲਾਸ਼ਾਂ ਪਾ ਦਿੱਤੀਆਂ, ਸਾਡੇ ਰੋਟੀਆਂ ਵਾਲੇ ਟਿਫਨ ਡੱਬੇ ਉੱਥੇ ਹੀ ਰਹਿ ਗਏ। ਅਸੀਂ ਰੋਟੀਆਂ ਪਕਾਉਂਦੇ ਸੀ, ਸਾਡਾ ਵਿੱਚੇ ਸਾਰਾ ਕੁਝ ਉੱਥੇ ਰਹਿ ਗਿਆ। ਸਾਨੂੰ ਭੁੱਖਣ ਭਾਣਿਆਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਸਾਡੇ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਸਾਡੇ ਕੁੱਟ-ਕੁੱਟ ਕੇ ਤੁਸੀਂ ਢੂਹੇ ਉੱਤੇ ਡਾਂਗਾਂ ਦੀ ਬਸਾੜ ਕਰਕੇ ਕਹਿੰਦੇ ਉਹ ਅਜੇ ਸਾਡੇ ਜ਼ਖਮ ਕਹਿੰਦੇ ਉਹ ਅੱਲੇ ਪਏ ਆ ਅਜੇ। ਉਹ ਡਾਂਗਾਂ ਦੀਆਂ ਜਿਹੜੀਆਂ ਤੁਸੀਂ ਡਾਂਗਾਂ ਮਾਰੀਆਂ ਸੀ, ਕਹਿੰਦੇ ਉਹ ਸਾਡੇ ਜਿਹੜੇ ਪਿੰਡੇ ਉੱਪਰ ਆ, ਉਹਨਾਂ ਦੀਆਂ ਇੱਕ ਲਾਸ਼ਾਂ ਨੇ, ਉਹ ਉਵੇਂ ਖੜੀਆਂ ਨੇ। ਇਹ ਕਹਿੰਦੇ ਅਸੀਂ ਭੁੱਲੇ ਨਹੀਂ, ਨਾ ਤੁਹਾਨੂੰ ਭੁੱਲੇ ਆ ਤੇ ਨਾ ਹੀ ਤੁਹਾਡੀ ਪੁਲਿਸ ਨੂੰ ਭੁੱਲੇ ਆ। ਇਹ ਕਹਿੰਦੇ ਅਸੀਂ ਲੇਖਾ ਜੋਖਾ ਜਿਹੜਾ ਇਹ ਤੁਹਾਡੇ ਤੋਂ ਕਰਨਾ 2027 ਦੇ ਵਿੱਚ। ਕਿਸਾਨਾਂ ਦਾ ਇਹ ਵੱਡਾ ਬਿਆਨ ਆ। ਭਗਵੰਤ ਮਾਨ ਨੂੰ ਕਿਸਾਨਾਂ ਨੇ ਇਹ ਵੱਡਾ ਚੈਲੰਜ ਤੇ ਵੱਡਾ ਬਿਆਨ ਜਿਹੜਾ ਕਿ ਮੂਹਰੇ ਰੱਖ ਦਿੱਤਾ ਕਿ ਤੁਸੀਂ ਕਹਿੰਦੇ ਹੋ ਕਿ ਸਾਡੀ ਮਦਦ ਕਰਨ ਕਿਸਾਨ ਆ, ਕਿਸਾਨ ਹੁਣ ਪਾਣੀਆਂ ਦੇ ਮੁੱਦੇ ਤੇ ਬੋਲਣ। ਕਹਿੰਦੇ ਭਾਈ ਸਾਨੂੰ ਉਦੋਂ ਸੁੱਤੇ ਪਿਆਂ ਨੂੰ ਕੁੱਟਿਆ ਤੁਸੀਂ, ਸੁੱਤੇ ਪਏ ਸਾਡੀਆਂ ਟਰਾਲੀਆਂ ਚੋਰੀ ਕਰਕੇ ਤੁਸੀਂ ਲੈ ਗਏ, ਤੁਹਾਡੇ MLA ਲੈ ਗਏ, MP ਲੈ ਗਏ ਤੁਹਾਡੇ। ਕਿਸਾਨਾਂ ਨੇ ਦੋਸ਼ ਲਾਇਆ ਕਿ ਸਾਡੀਆਂ ਟਰੈਕਟਰ ਟਰਾਲੀਆਂ ਚੋਰੀ ਹੋ ਗਈਆਂ। ਕਹਿੰਦੇ ਅਜੇ ਤੱਕ ਕਈ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਇੱਥੇ ਆਈਆਂ। ਕਿਸਾਨ ਕਹਿ ਰਹੇ ਆ, ਨਾਲੇ ਤਾਂ ਸਾਨੂੰ ਕੁੱਟੋ, ਨਾਲੇ ਸਾਨੂੰ ਲੁੱਟੋ ਤੇ ਨਾਲੇ ਸਾਡੀ ਕਰੋ ਤੁਸੀਂ ਬੇਇੱਜ਼ਤੀ, ਅਸੀਂ ਫੇਰ ਵੀ ਤੁਹਾਡੇ ਕੋਲੇ ਆਈਏ। ਕਹਿੰਦੇ ਸਾਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ।
ਕਿ ਅਸੀਂ ਇਸ ਤਰ੍ਹਾਂ ਕਰਾਂਗੇ। ਕਿਸਾਨ ਕਹਿੰਦੇ ਸਾਡਾ ਸਟੈਂਡ ਆ, ਤੁਸੀਂ ਸਾਨੂੰ ਉਹ ਕੁਝ ਕਹਿ ਕੇ ਦੇਖ ਲਿਆ ਜਿਹੜਾ ਨਹੀਂ ਕਿਹਾ, ਤੁਸੀਂ ਵਿਕਾਊ ਸਾਨੂੰ ਕਹਿ ਕੇ ਦੇਖ ਲਿਆ, ਦੁਕਾਨਦਾਰੀਆਂ ਚਲਾਉਂਦੇ ਆ ਸਾਨੂੰ ਕਹਿ ਕੇ ਦੇਖ ਲਿਆ, ਇਹ ਮੋਰਚਿਆਂ ਚੋਂ ਪੈਸੇ ਕਹਿੰਦੇ ਆ ਸਾਨੂੰ ਕਹਿ ਕੇ ਵੇਖ ਲਿਆ। ਕਹਿੰਦੇ ਸਾਡੀ ਉਹ ਕਿਹੜੀ ਬੇਇੱਜ਼ਤੀ ਹੈ ਜਿਹੜੀ ਸਿਆਸਤਦਾਨਾਂ ਨੇ ਨਹੀਂ ਕੀਤੀ। ਕਹਿੰਦੇ ਮੋਦੀ ਦਾ ਕਰਨਾ ਕਰਨਾ ਸੀ, ਚਲੋ ਮੋਦੀ ਤਾਂ ਬੀਜੇਪੀ ਦੇ ਕਹਿੰਦਾ ਅਸੀਂ ਇੱਕ ਇਹ ਸਮਝ ਲਓ ਕਿ ਵੈਰੀ ਆ, ਪਰ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਤੁਹਾਨੂੰ ਬਦਲਾਅ ਲਿਆਉਣ ਵਾਸਤੇ ਤੁਹਾਨੂੰ ਵੋਟਾਂ ਪਾਈਆਂ ਸੀ, ਨਾ ਕਿ ਇਹ ਕਿਹਾ ਸੀ ਕਿ ਭਾਈ ਸਾਡੇ ਨੂੰ ਡਾਂਗਾਂ ਚਲਾਓ, ਸਾਡੇ ਉੱਤੇ ਡਾਂਗਾਂ ਵਰ੍ਹਾਓ। ਅਸੀਂ ਕੀ ਮਾੜਾ ਕਰ ਦਿੱਤਾ? ਅਸੀਂ ਐਮਐਸਪੀ ਮੰਗਦੇ ਹਾਂ ਸੈਂਟਰ ਸਰਕਾਰ ਤੋਂ, ਤੇ ਸੈਂਟਰ ਸਰਕਾਰ ਨਾ ਸਾਨੂੰ ਸੈਂਟਰ ਸਰਕਾਰ ਵੜਨ ਦਿੰਦੀ ਹੈ ਦਿੱਲੀ, ਤੇ ਨਾ ਤੁਸੀਂ ਚੰਡੀਗੜ੍ਹ ਸਾਨੂੰ ਜਾਣ ਦਿੰਦੇ ਹੋ। ਸਾਡਾ ਕਸੂਰ ਦੱਸ ਦਿਓ। ਕਹਿੰਦੇ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ 22 ਦੀ 22 ਫਸਲਾਂ ਤੇ ਐਮਐਸਪੀ ਦੇਵਾਂਗੇ, ਬਾਅਦ ਵਿੱਚ ਭਗਵੰਤ ਮਾਨ ਮੁੱਕਰ ਗਏ ਆ, ਤੁਹਾਡੀ ਅਨਮੋਲ ਗਗਨ ਮੁੱਕਰ ਗਈ ਆ ਚੁਟਕੀ ਦੇ ਵਿੱਚ ਐਮਐਸਪੀ ਕਹਿਣ ਵਾਲੀ। ਯਾਨੀ ਕਿ ਹੁਣ ਕਿਸਾਨ ਤੇ ਭਗਵੰਤ ਮਾਨ ਫਿਰ ਆਪੋ ਸਾਹਮਣੇ ਹੋਣ ਦੀ ਜਿਹੜੀ ਤਿਆਰੀ ਹੈ ਕਿਸਾਨਾਂ ਵੱਲੋਂ, ਜਿਹੜੀ ਵੱਡੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਅੱਜ ਇਹ ਕਹੀਆਂ ਗਈਆਂ। ਹੁਣ ਭਗਵੰਤ ਮਾਨ ਨੂੰ ਇਹ ਸੋਚਣਾ ਚਾਹੀਦਾ, ਹਰ ਵੇਲੇ ਹਰ ਇੱਕ ਗੱਲ ਉੱਤੇ ਜਿਹੜਾ ਨੁਕਤਾਚੀਨੀ ਕਰਨੀ, ਕਿਸੇ ਨੂੰ ਬਲੇਮ ਕਰਨਾ, ਕਿਸੇ ਨੂੰ ਟਾਰਗੇਟ ਕਰਨਾ, ਕਿਸੇ ਦੀ ਬੇਇੱਜ਼ਤੀ ਕਰਨੀ, ਇਹ ਠੀਕ ਨਹੀਂ। ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਠੀਕ ਆ ਕਿ ਮੁੱਖ ਮੰਤਰੀ ਜਿਹੜਾ ਰਾਜ ਚਲਾਉਂਦਾ, ਜਿਹਦੇ ਕੋਲੇ ਗੱਦੀ ਹੁੰਦੀ ਆ, ਉਹਨੇ ਸਾਰਾ ਕੁਝ ਵੇਖਣਾ ਹੁੰਦਾ, ਪਰ ਉਹਨੇ ਆਪਣੇ ਹੀ ਪੰਜਾਬ ਵਾਸੀਆਂ ਨੂੰ ਇਸ ਤਰ੍ਹਾਂ ਜਲੀਲ ਕਰਨਾ, ਇਸ ਤਰ੍ਹਾਂ ਭੰਡਣਾ, ਇਸ ਤਰ੍ਹਾਂ ਉਹਨਾਂ ਉੱਤੇ ਇਲਜ਼ਾਮ ਲਾਉਣੇ, ਇਹ ਸ਼ੋਭਾ ਨਹੀਂ ਦਿੰਦੇ। ਸ਼ਾਇਦ ਪਹਿਲਾ ਮੁੱਖ ਮੰਤਰੀ ਹੋਊਗਾ ਭਗਵੰਤ ਮਾਨ ਜਿਨ੍ਹਾਂ ਨੇ ਕਿ ਕਿਸਾਨਾਂ ਉੱਪਰ ਇਹੋ ਜਿਹੇ ਆਰੋਪ ਲਾਏ ਨੇ, ਤੇ ਕਿਸਾਨਾਂ ਨੇ ਵੀ ਆਰੋਪ ਲਾਏ ਆ ਕਿ ਭਾਈ ਸਾਡੀਆਂ ਟਰਾਲੀਆਂ ਚੋਰੀ ਕਰਕੇ ਲੈ ਗਏ, ਤੇ ਪੁਲਿਸ ਵੀ ਇਹ ਮੰਨ ਰਹੀ ਆ ਕਿ ਚੋਰੀ ਸਮਾਨ ਹੋਇਆਗਾ, ਤੇ ਉਹ ਕਿਸਾਨ ਕਹਿ ਰਿਹਾ ਕਿ ਸਾਡੇ ਸਿਲੰਡਰ ਤੱਕ ਪੁਲਿਸ ਚੋਰੀ ਕਰਕੇ ਲੈ ਗਈ ਆ, ਐਮਐਲਏ ਦੇ ਘਰੋਂ ਕਈ ਟਰਾਲੀਆਂ ਨਿਕਲੀਆਂ ਨੇ। ਦੱਸੋ, ਇਹ ਜੇ ਦੇਸ਼ ਦੇ ਅੰਨਦਾਤੇ ਦੇ ਨਾਲ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਸਰਕਾਰਾਂ ਭਾਈ ਤੁਹਾਡੀਆਂ ਇਹ ਜਾਂਦੀਆਂ ਆਉਂਦੀਆਂ ਰਹਿਣਗੀਆਂ, ਤੇ ਆਉਣ ਵਾਲਾ ਟਾਈਮ ਹੈ ਜਿਹੜਾ 2027 ਦਾ, ਇਹ ਵਕਤ ਦੱਸੂਗਾ। ਤੇ ਇਸ ਕਰਕੇ ਭਾਈ ਆਉਣ ਵਾਲਾ ਸਮਾਂ ਵੇਖਦੇ ਆ, ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਪਰ ਕਿਸੇ ਨੂੰ ਵੀ ਜਿਹੜਾ ਕਿ ਹਾਂ ਦੇਖੋ, ਜਦੋਂ ਤੁਸੀਂ ਵੋਟਾਂ ਮੰਗਦੇ ਹੋ ਉਦੋਂ ਤਾਂ ਹਰ ਇੱਕ ਮੂਹਰੇ ਹੱਥ ਅੱਡਦੇ ਹੋ, ਪੈਰੀਂ ਪੈਂਦੇ ਹੋ, ਉਦੋਂ ਤੁਸੀਂ ਬੱਚੇ ਦੇ ਨਲੀਆਂ ਤੱਕ ਪੂੰਝਣ ਤੱਕ ਜਾਂਦੇ ਹੋ, ਪਰ ਤੁਸੀਂ ਜਦੋਂ ਐਮਐਲਏ ਮੰਤਰੀ ਬਣ ਜਾਂਦੇ ਹੋ, ਮੁੱਖ ਮੰਤਰੀ ਬਣ ਜਾਂਦੇ ਹੋ, ਫਿਰ ਮੈਂ ਕੌਣ ਤੇ ਤੂੰ ਕੌਣ ਆ, ਮੈਂ ਤਾਂ ਤੁਹਾਨੂੰ ਜਾਣਦੀ ਨਹੀਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਹਾਂਜੀ ਫਲਾਨਾ ਸਾਹਿਬ, ਮੇਰੀ ਤਾਂ ਤੁਹਾਡੇ ਨਾਲ ਪੁਰਾਣੀ ਯਾਰੀ ਆ ਤੁਹਾਡੇ ਬਜ਼ੁਰਗਾਂ ਦੇ ਨਾਲ, ਮੇਰੇ ਤਾਂ ਪੁਰਾਣੀ ਯਾਰੀ ਆ, ਉਹਦਾ ਯਾਰੀਆਂ ਯਾਦ ਆ ਜਾਂਦੀਆਂ, ਪਰ ਜਦੋਂ ਵੋਟਾਂ ਲੈ ਲੈਂਦੇ ਆ ਫਿਰ ਤੇ ਤੂੰ ਕੌਣ ਤੇ ਮੈਂ ਕੌਣ। ਇਸ ਕਰਕੇ ਇਹ ਜਿਹੜਾ ਵਰਤਾਰਾ ਚੱਲ ਰਿਹਾ ਬਹੁਤ ਹੀ ਮਾੜਾ ਹੁੰਦਾ ਗਾ। ਹਰ ਇੱਕ ਟਾਈਮ ਦੇ ਵਿੱਚ ਨੁਕਤਾਚੀਨੀ ਕੱਢਣੀ, ਹਰ ਇੱਕ ਦੀ ਬੇਇੱਜ਼ਤੀ ਕਰਨੀ, ਇਹ ਭਗਵੰਤ ਮਾਨ ਦਾ ਚਲੋ ਕਮੇਡੀ ਦੇ ਵਿੱਚੋਂ ਆਇਆ, ਬੇਸ਼ੱਕ ਉਹ ਚੀਜ਼ਾਂ ਛੱਡਣੀਆਂ ਪੈਂਦੀਆਂ ਹੁੰਦੀਆਂ ਜਦੋਂ ਬੰਦਾ ਇੱਕ ਅਹੁਦੇ ਤੇ ਆ ਜੇ। ਮੇਨ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਆ ਨਾ, ਇਹ ਭਗਵੰਤ ਮਾਨ ਕਹਿ ਰਿਹਾ ਮੈਂ 3 ਕਰੋੜ ਦਾ ਰਾਖਾ। ਭਾਈ ਸਾਨੂੰ 3 ਕਰੋੜ ਦਾ ਰਾਖਾ ਕਿਹੜੇ ਪਾਸੋਂ ਲੱਗ ਰਿਹਾ? ਸਿੱਖਾਂ ਨਾਲ ਤੇਰੀ ਨਹੀਂ ਬਣਦੀ, ਸਿੱਖਾਂ ਨੂੰ ਤੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟ ਦਿੱਤਾ, ਕਿਸਾਨਾਂ ਨੂੰ ਚੱਕ ਚੱਕ ਜੇਲ੍ਹਾਂ ਵਿੱਚ ਤੂੰ ਬੰਦ ਕਰ ਦਿੱਤਾ, ਪੰਜਾਬ ਦੇ ਵਿੱਚ ਵਪਾਰੀਆਂ ਉੱਤੇ ਹਮਲੇ ਹੋ ਰਹੇ ਨੇ ਨਿੱਤ, ਕਿਸੇ ਦਾ ਰੁਪਈਏ ਖੋਹ ਕੇ ਲੈ ਕੇ ਕਿਸੇ ਦੇ ਗੋਲੀ ਮਾਰ ਦਿੱਤੀ। ਪੰਜਾਬ ਦਾ ਬੁਰਾ ਹਾਲ ਆ। ਪੰਜਾਬ ਦੇ ਵਿੱਚ ਕੀ ਕਰ ਦਿੱਤਾ? ਬੀਬੀਆਂ ਕਹਿੰਦੀ ਸਾਡਾ ਹਜ਼ਾਰ ਹਜ਼ਾਰ ਰੁਪਈਆ, ਕਹਿੰਦਾ ਮੈਂ 1100 ਦਊਗਾ। 3 ਸਾਲ ਤੋਂ ਉੱਪਰ ਹੋ ਗਏ ਸਰਕਾਰ ਨੂੰ, ਅੱਜ ਬੀਬੀਆਂ ਦਾ ਨਹੀਂ ਕੁਛ ਦਿੱਤਾ। ਜਾਣੀ ਕਿ ਸਿਰਫ ਇੱਕ ਡਰਾਮੇਬਾਜ਼ੀ ਨਾਲ ਸਰਕਾਰ ਚੱਲ ਰਹੀ ਹੈ, ਹੋਰ ਕੁਝ ਨਹੀਂ। ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ ਤੁਸੀਂ? ਆਪਣੀਆਂ ਜਿਹੜੀਆਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।